ਹਾਂਜੀ ਕਿਸਾਨ ਵੀਰੋ, ਵੀਡੀਓ ਦੇ ਵਿੱਚ ਗੱਲ ਕਰਦੇ ਹਾਂ ਆਪਾਂ ਝੋਨੇ ਨੂੰ ਜਿੰਕ ਕਦੋਂ ਪਾਈਏ ਤਾਂ ਜੋ ਆਪਾਂ ਨੂੰ ਵਧੀਆ ਜਿੰਕ ਦਾ ਰਿਜ਼ਲਟ ਮਿਲ ਸਕੇ, ਤੇ ਕਿੰਨੀ ਜਿੰਕ ਪਾਉਣੀ ਹੈ ਤੇ ਕਿਹੜੀ ਆਪਾਂ ਜਿੰਕ ਜਿਹੜੀ ਝੋਨੇ ਨੂੰ ਪਾ ਸਕਦੇ ਹਾਂ। ਤੇ ਜੇ ਆਪਾਂ ਘਾਟ ਦੀਆਂ ਨਿਸ਼ਾਨੀਆਂ ਦੀ ਗੱਲ ਕਰੀਏ ਤਾਂ ਕਿਸਾਨ ਵੀਰੋ, ਜਿਹੜੇ ਪੱਤੇ ਜਦੋਂ ਝੋਨੇ ਦੇ ਜੰਗਾਲੇ ਜਿਹੇ ਹੋ ਜਾਂਦੇ ਆ ਤਾਂ ਉਹ ਜਿਹੜੀ ਜਿੰਕ ਦੀ ਘਾਟ ਹੁੰਦੀ ਹੈ। ਤੇ ਜਿੰਕ ਦੀ ਘਾਟ ਦੇ ਨਾਲ ਕਿਸਾਨ ਵੀਰੋ ਜ਼ਿਆਦਾ ਜ਼ਿਆਦਾ ਆਪਣੀ ਫੋਕ ਬਣੂਗੀ ਤੇ ਫਟਾਰਾ ਵੀ ਘੱਟ ਹੋਊਗਾ। ਜੇ ਤੋਂ ਆਪਾਂ ਜਿੰਕ ਵਰਤਾਂਗੇ ਤਾਂ ਆਪਣੇ ਝੋਨੇ ਦਾ ਫਟਾਰਾ ਵਧੀਆ ਹੋਊਗਾ, ਜੜ੍ਹਾਂ ਵਧੀਆ ਗਰੋਥ ਕਰਨਗੀਆਂ ਤੇ ਆਪਣੇ ਜਿਹੜੀ ਫੋਕ ਆ ਉਹ ਵੀ ਘੱਟ ਬਣੂਗੀ ਤੇ ਕਲੋਰੋਫਿਲ ਆ ਜਿਹੜੀ ਵਧਾਉਂਦੀ ਹੈ ਜਿੰਕ, ਹਰਾਪਣ ਲਿਆਉਂਦੀ ਹੈਗੀ। ਤੇ ਕਿਸਾਨ ਵੀਰੋ, ਜੇ ਜਿੰਕ ਦੀ ਆਪਾਂ ਗੱਲ ਕਰੀਏ ਕਿਹੜੀ ਆਪਾਂ ਜਿੰਕ ਵਰਤਣੀ ਤੇ ਕਦੋਂ ਵਰਤਣੀ ਹੈ, ਕਿਸਾਨ ਵੀਰੋ ਆਪਾਂ 21% ਜਿੰਕ ਤੇ ਜਾਂ ਫਿਰ 33%, ਇਹਨਾਂ ਦੋਨਾਂ ਜਿੰਕਾਂ ਦੇ ਵਿੱਚੋਂ ਜਿਹੜੀ ਮਰਜ਼ੀ ਆਪਾਂ ਵਰਤ ਸਕਦੇ ਹਾਂਗੇ। ਜੇ ਆਪਾਂ 21% ਦੀ ਗੱਲ ਕਰੀਏ ਤਾਂ 20 ਤੋਂ 25 ਕਿਲੋ ਆਪਾਂ ਇੱਕ ਕਿੱਲੇ ਦੇ ਹਿਸਾਬ ਨਾਲ ਪਾਉਣੀ ਆ, ਤੇ 33% ਦੀ ਗੱਲ ਕਰੀਏ ਤਾਂ ਆਪਾਂ 16 ਕਿਲੋ ਇੱਕ ਕਿੱਲੇ ਦੇ ਹਿਸਾਬ ਦੇ ਨਾਲ ਪਾਉਣੀ ਆ। ਜੇ ਤੁਸੀਂ ਹਰ ਸਾਲ ਜਿੰਕ ਵਰਤਦੇ ਹੋ ਤਾਂ ਫਿਰ ਤੁਸੀਂ 7 ਤੋਂ 8 ਕਿਲੋ ਆ ਜਿਹੜੀ 33% ਵਰਤ ਸਕਦੇ ਹੋ ਤੇ 10 ਤੋਂ 12 ਕਿਲੋ ਤੱਕ ਆ ਜਿਹੜੀ 21% ਜਿੰਕ ਵਰਤ ਸਕਦੇ ਹੋ। ਤੇ ਕਿਸਾਨ ਵੀਰੋ, ਆਪਾਂ ਪਾਉਣ ਦਾ ਤਰੀਕਾ ਜਿਹੜਾ ਆਪਾਂ ਜਿੰਕ ਆ ਜਿਹੜੀ ਦੂਸਰੇ ਰੇਹ ਤੋਂ ਨਾਲ ਪਾਉਣੀ ਹੈ ਕਿ ਜਾਣੀ ਕਿ 14-15 ਦਿਨ ਤੇ ਆਪਾਂ ਜਿੰਕ ਪਾਉਣੀ ਆ, ਉਦੋਂ ਘਾਟ ਦੀਆਂ ਨਿਸ਼ਾਨੀਆਂ ਸ਼ੁਰੂ ਹੁੰਦੀਆਂ, ਕਿਉਂਕਿ ਲਗਾਤਾਰ ਆਪਾਂ ਪਾਣੀ ਪਹਿਲਾਂ ਖੜਾ ਰੱਖਦੇ ਹਾਂ ਤੇ ਫਿਰ ਆਪਣੇ ਜਿੰਕ ਦੀ ਜਿਹੜੀ ਘਾਟ ਆਉਣੀ ਆ ਜਾਂਦੀ ਆ। ਤੇ ਕਿਸਾਨ ਵੀਰੋ, ਜਿੰਕ ਪਾਉਣ ਦਾ ਤਰੀਕਾ ਇਹ ਹੈ ਕਿ ਜਿੰਕ ਪਾ ਕੇ ਤੁਸੀਂ 2 ਦਿਨ ਵਾਹਣ ਨੂੰ ਹਵਾ ਲਵਾਉਣੀ ਆ, ਫੇਰ ਜਿੰਕ ਦੀ ਅਪਟੇਕ ਹੋਊਗੀ। ਨਹੀਂ ਆਪਾਂ ਨੂੰ ਜਿੰਕ ਪਾਏ ਦਾ ਕੋਈ ਫਾਇਦਾ ਨਹੀਂ ਜੇ ਆਪਾਂ ਪਾਣੀ।